हां जी ਤੇ ਸਾਰੇ ਕਿਦਾਂ ਹੋ ਅੱਜ ਅਸੀਂ ਇੱਕ ਨਵੇਂ ਸਿੱਖ ਸਰਦਾਰ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਇਆ ਅੱਜ ਅਸੀਂ ਫਤਿਹ ਜੰਡ ਬਾਰੇ ਗੱਲ ਕਰਾਂਗੇ ਇਹਨਾਂ ਦੀ ਕਬੱਡੀ ਬਾਰੇ ਗੱਲ ਕਰਾਂਗੇ ਪਿਛਲੇ ਕੁਝ ਮੈਚਾਂ ਵਿੱਚ ਜਿਨ੍ਹਾਂ ਨੇ ਤਕੜੇ ਜੱਫੇ ਲਾਏ ਉਹ ਸੋਸ਼ਲ ਮੀਡੀਆ ਉੱਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੇ ਨੇ ਅੱਜ ਆਪਾਂ ਫਤਿਹ ਜੰਡ ਦੀ ਬਾਇਓਗ੍ਰਾਫੀ ਦੀ ਗੱਲ ਕਰਾਂਗੇ ਫੈਮਿਲੀ ਸਟਰਗਲ ਤੇ ਇਹਨਾਂ ਨੇ ਕਬੱਡੀ ਕਿਵੇਂ ਸ਼ੁਰੂ ਕੀਤੀ ਉਸ ਦੇ ਬਾਰੇ ਤੁਹਾਡੇ ਨਾਲ ਵਿਸਤਾਰਪੂਰਤ ਗੱਲ ਕਰਾਂਗੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਆਪਣੇ ਚੈਨਲ ਹਮਜ਼ਾ ਰੈਨ 512 ਨੂੰ ਸਬਸਕ੍ਰਾਈਬ ਕਰ ਲਓ ਕਿਉਂਕਿ ਅਸੀਂ ਇਦਾਂ ਦੀਆਂ ਵੀਡੀਓ ਤੁਹਾਡੇ ਦੀ ਲੈ ਕੇ ਆਂਦੇ ਹੀ ਰਹਨੇ ਆ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋ ਵੀਡੀਓ ਨੂੰ ਕਰਦੇ ਆ ਸ਼ੁਰੂ ਤਾਂ ਸਭ ਤੋਂ ਪਹਿਲੇ ਇਹਨਾਂ ਦਾ ਜਨਮ ਜ਼ਿਲ੍ਹਾ ਤਰਾਨਾ ਦੇ ਪਿੰਡ ਜੰਡ ਵਿੱਚ ਹੋਇਆ ਹੁਣ ਗੱਲ ਕਰੀਏ 19 ਸਾਲ ਇਹਨਾਂ ਦੀ 2025 ਦੇ ਹਿਸਾਬ ਨਾਲ ਉਮਰ ਹੋ ਚੁੱਕੀ ਹੈ ਤੇ ਇਹਨਾਂ ਦੇ ਕੱਦ ਦੀ ਗੱਲ ਕਰੀਏ ਤਾਂ 6 ਫੁੱਟ ਇਹਨਾਂ ਦਾ ਕੱਦ ਹੈ ਕਬੱਡੀ ਦੀ ਗੁੜਤੀ ਇਹਨਾਂ ਨੂੰ ਆਪਣੇ ਪਿਤਾ ਬਾਜ਼ੀ ਜੰਡ ਤੋਂ ਹੀ ਮਿਲਦੀ ਤੇ ਬਾਜੀ ਜੰਡ ਆਪਣੇ ਪੁੱਤਰ ਨੂੰ ਦਿਨ ਰਾਤ ਮਿਹਨਤ ਲਵਾਉਂਦਾ ਤੇ ਹੁਣ ਗੱਲ ਕਰੀਏ ਤੇ ਇਹਨਾਂ ਦੇ ਉਸਤਾਦ ਬਾਜੀ ਜੰਡ ਹੀ ਨੇ ਤੇ ਸਿੱਧੂ ਮੂਸੇ ਵਾਲੇ ਨੇ ਇੱਕ ਗਾਣੇ ਦੇ ਵਿੱਚ ਇਹਨਾਂ ਦੇ ਪਿਤਾ ਦਾ ਨਾਮ ਲਿਆ ਜਿੱਥੋਂ ਇਹਨਾਂ ਨੂੰ ਹੋਰ ਹੀ ਅੱਲਾ ਸ਼ੇਰੀ ਮਿਲੀ ਤੇ ਫਤਿਹ ਜੰਡ ਬਾਜੀ ਜੰਡ ਦੀ ਇੱਕ ਅਕੈਡਮੀ ਫਤਿਹ ਜੰਡ ਵਿੱਚ ਹੀ ਪ੍ਰੈਕਟਿਸ ਕਰਦੇ ਨੇ ਤੇ ਇਹਨਾਂ ਦੀ ਪ੍ਰੈਕਟਿਸ ਦੇ ਵਿੱਚ ਡੰਡ ਮਾਰਨੇ ਬੈਟਕਾਂ ਪੁਸ਼ਅਪ ਤੇ ਖੂਦ ਵਿੱਚੋਂ ਰਸਾ ਖਿੱਚਣਾ ਤੇ ਸਪਾਟੇ ਕਈ ਚਲਾਣੀ ਤੇ ਹੋਰ ਵੀ ਕਈ ਪ੍ਰੈਕਟਸਾਂ ਇਹਨਾਂ ਦੇ ਵਿੱਚ ਸ਼ਾਮਲ ਨੇ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ ਇਹ ਜਿਮ ਵੀ ਲਾਂਦੇ ਨੇ ਹੁਣ ਇਹਨਾਂ ਦੀ ਡਾਈਟ ਦੀ ਗੱਲ ਕਰੀਏ ਤਾਂ ਇਹਨਾਂ ਦੀ ਡਾਈਟ ਵਿੱਚ ਦੇਸੀ ਘੋ ਮੱਖਣ ਤੇ ਪ੍ਰੋਟੀਨ ਵਗੈਰਾ ਵੀ ਆਂਦੇ ਨੇ ਬਾਜੀ ਜੰਦ ਦੇ ਦੇਖਭਾਲ ਵਿੱਚ 19 ਸਾਲਾਂ ਨੌਜਵਾਨ ਫਤਿਹ ਜੰਦ ਹੁਣ ਪੂਰਾ ਕਬੱਡੀ ਖੇਡਣ ਨੂੰ ਤਿਆਰ ਹੈ ਇਹਨਾਂ ਦੇ ਪਿਤਾ ਦੀ ਕਹਿਣ ਦੇ ਉੱਤੇ ਇਹਨਾਂ ਨੇ ਕਬੱਡੀ ਖੇਡੀ ਤੇ ਅੱਜੇ ਤੱਕ ਵੀ ਪਾਰ ਰਹੇ ਨੇ ਲੋਬੋ ਕਬੱਡੀ ਕੱਪ ਦੇ ਉੱਤੇ ਇਹਨਾਂ ਨੇ ਤਕੜੇ ਜੱਫੇ ਮਾਰੇ ਜਿਹੜੇ ਸੋਸ਼ਲ ਮੀਡੀਆ ਉੱਤੇ ਵਾਇਰਲ ਵੀ ਹੋ ਰਹੇ ਨੇ ਫਤਿਹ ਜਣ ਦਾ ਗੁੱਟ ਫੜ ਕੇ ਕੈਂਚੀ ਮਾਰਨ ਦਾ ਸਟਾਈਲ ਬਾਜ਼ੀ ਜੰਡ ਵਰਗਾ ਹੀ ਹੈ ਉਹ ਜਿਵੇਂ ਗੁੱਟ ਫੜ ਕੇ ਕੈਂਚੀ ਮਾਰ ਕੇ ਜੱਫਾ ਮਾਰਦੇ ਸੀ ਪਿੱਛੇ ਜਿਆ ਇੰਟਰਵਿਊ ਦੌਰਾਨ ਬਾਜ਼ੀ ਜਣ ਨੇ ਦੱਸਿਆ ਕਿ ਮੇਰਾ ਪੁੱਤ ਫਤਿਹ ਕਬੱਡੀ ਮੈਚਾਂ ਦੇ ਉੱਤੇ ਤੱਕ ਪਾਏਗਾ ਤੇ ਕਈ ਲੋਕਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ ਸੀ ਹੁਣ ਉਹਨਾਂ ਨੇ ਕਬੱਡੀ ਖੇਡ ਕੇ ਦੱਸਿਆ ਹੈ ਤੇ ਲੋਕਾਂ ਦੀ ਮੂੰਹ ਬੰਦ ਕੀਤੇ ਨੇ ਫਤਿਹ ਦੀ ਵਧੀਆ ਖੇਡ ਕਰਕੇ ਰਾਮੂਵਾਰ ਕਬੱਡੀ ਕਪੂਤੇ ਫਤਿਹ ਦਾ ਮੋਟਰਸਾਈਕਲ ਨਾਲ ਸਾਮਾਨ ਕੀਤਾ ਗਿਆ ਛੋਟੀ ਜੀ 19 ਸਾਲ ਦੀ ਉਮਰ ਇੱਚੀ ਇਹਨਾਂ ਨੂੰ ਸਾਮਾਨ ਨਾਲ ਨਵਾਜ਼ਿਆ ਗਿਆ ਹੈ ਤੇ ਇਹਨਾਂ ਦੀ ਹੋਰ ਹੀ ਹੱਲਾਸ਼ੇਰੀ ਹੋ ਗਈ ਹੈ ਤੇ ਫਤਿਹ ਜੰਡ ਅੱਗਾ ਜਾ ਕੇ ਹੀ ਹੋਰ ਤਕੜਾ ਖੇਡੇਗਾ ਤੇ ਐਸੀ ਫਤਿਹ ਜੰਡ ਦੀ ਬਾਇਓਗ੍ਰਾਫੀ ਅਗਰ ਤੁਹਾਨੂੰ ਫਤਿਹ ਜੰਡ ਦੀ ਖੇਡ ਅਚੀ ਲੱਗਦੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਬੈਲ ਆਈਕਨ ਨੂੰ ਪ੍ਰੈਸ ਕਰਦੇ ਹੋ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਆਸਾਨੀ ਪਹੁੰਚ ਜਾਵੇ ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ ਤਬ ਤੱਕ ਖੁਦ